ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਅੱਜ ਸਾਡੇ ਨਾਲ Dr. Ravi Mahajan ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਦੇਖੋ, ਇਹ ਪ੍ਰੈਸ ਕਾਨਫਰੰਸ ਇਸ ਬਾਰੇ ਸੀਗੀ ਕਿ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਇੱਕ ਐਨੂਅਲ ਕਾਨਫਰੰਸ ਜਿਹੜੀ ਹੈ ਉਹ ਪਲਾਸਟਿਕ ਸਰਜਨਸ ਦੀ ਹੋ ਰਹੀ ਹੈ। ਇਹ 56th annual conference ਹੈ ਔਰ ਪੰਜਾਬ ਦੇ ਵਿੱਚ ਇਹ 40 ਸਾਲ ਦੇ ਬਾਅਦ ਹੋ ਰਹੀ ਹੈ। ਅੱਜ ਤੋਂ 40 ਸਾਲ ਪਹਿਲੇ ਪਟਿਆਲੇ 'ਚ ਹੋਈ ਸੀ, ਜਦੋਂ ਬਹੁਤ ਘੱਟ ਪਲਾਸਟਿਕ ਸਰਜਨਸ ਹੁੰਦੇ ਸੀ, ਤੇ ਐਤਕਾਂ ਪਹਿਲੀ ਵਾਰੀ ਅੰਮ੍ਰਿਤਸਰ 'ਚ ਔਰ ਸੈਕਿੰਡ ਟਾਈਮ ਆਫਟਰ 40 ਇਅਰਸ ਪੰਜਾਬ ਦੇ ਵਿੱਚ ਹੋ ਰਹੀ ਹੈ।
ਸਰ, ਜਿਹੜੀ ਹੋ ਰਹੀ ਹੈ ਪ੍ਰੈਸ ਕਾਨਫਰੰਸ, ਜਿਸ ਮੁੱਦੇ ਵਾਸਤੇ ਹੋ ਰਹੀ ਹੈ, ਕਿੰਨੇ ਦਿਨਾਂ ਵਾਸਤੇ ਹੋ ਰਹੀ ਹੈ?
ਇਹ ਜਿਹੜੀ ਪਲਾਸਟਿਕ ਸਰਜਰੀ ਦੀ ਕਾਨਫਰੰਸ ਹੈ, ਇਹ 5 ਦਿਨ ਲਈ ਹੋ ਰਹੀ ਹੈ, 9 ਨਵੰਬਰ ਤੋਂ ਲੈ ਕੇ ਤੇ 13 ਨਵੰਬਰ ਤੱਕ ਹੋਏਗੀ।
ਔਰ ਕਿਸ ਕਿਸ ਜਗ੍ਹਾ ਤੇ ਇਹ ਜਿਹੜੀ ਪਲਾਸਟਿਕ ਸਰਜਰੀ ਦਾ ਜਿਹੜਾ ਤੁਹਾਡੇ ਵੱਲੋਂ ਜਿਹੜਾ ਕੀਤਾ ਗਿਆ ਉਪਰਾਲਾ ਕੀਤਾ ਗਿਆ?
ਇਹ ਅਸੀਂ ਕਾਨਫਰੰਸ ਜਿਹੜੀ ਹੈ ਗੁਰੂ ਨਾਨਕ ਭਵਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕਰ ਰਹੇ ਹਾਂ ਔਰ ਇਹਦੇ ਵਿੱਚ ਸਾਰੇ ਇੰਡੀਆ ਤੋਂ 800 ਪਲਾਸਟਿਕ ਸਰਜਨ ਜਿਹੜੇ ਆ ਉਹ ਹਿੱਸਾ ਲੈ ਰਹੇ ਆ। ਕੁਛ ਬਾਹਰਲੀ ਕੰਟਰੀਜ਼ ਤੋਂ ਵੀ ਆ ਰਹੇ ਆ। ਇਨਫੈਕਟ 13 ਕੰਟਰੀਜ਼ ਤੋਂ ਜਿਹੜੇ ਡੈਲੀਗੇਟਸ ਹੈ ਉਹ ਇਹਦੇ 'ਚ ਪਾਰਟੀਸਪੇਟ ਕਰ ਰਹੇ ਹੈ ਔਰ ਜਿਹੜੇ 19 ਸਪੀਕਰ ਹੈ ਉਹ ਇੰਟਰਨੈਸ਼ਨਲ ਸਪੀਕਰਸ ਹੈ ਇਸ ਕਾਨਫਰੰਸ ਦੇ ਵਿੱਚ। ਤੇ ਇਹਦੇ ਵਿੱਚ ਡਿਫਰੈਂਟ ਆਪਰੇਟਿਵ ਵਰਕਸ਼ਾਪਸ ਹੋਣਗੀਆਂ, ਜਿਹਦੇ ਵਿੱਚ ਜਿਹੜਾ ਵਾ ਪ੍ਰੋਸੀਜਰਸ ਜਿਹੜੇ ਆਪਰੇਸ਼ਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਉਹ ਮਾਈਕਰੋਸਕੋਪ ਦੇ ਅੰਡਰ ਖਾਸ ਕਰ ਉਹਦੇ ਬਾਰੇ ਸਿਖਾਇਆ ਜਾਏਗਾ। ਕਾਸਮੈਟਿਕ ਸਰਜਰੀ ਦੇ ਕੁਝ ਪ੍ਰੋਸੀਜਰਸ ਜਿਹੜੇ ਆ ਉਹ ਸਿਖਾਏ ਜਾਣਗੇ, ਜਿਹੜੇ ਨਵੇਂ ਜਿਹੜੇ ਨਿਊ ਕਮਰਸ ਹੈ ਪਲਾਸਟਿਕ ਸਰਜਰੀ ਦੇ ਵਿੱਚ ਉਹਨਾਂ ਨੂੰ। ਔਰ ਉਸ ਤੋਂ ਇਲਾਵਾ ਰਿਸਰਚ ਪੇਪਰਸ ਜਿਹੜੇ ਹੈ ਉਹ 400 ਦੇ ਕੋਲ ਰਿਸਰਚ ਪੇਪਰ ਇਸ ਕਾਨਫਰੰਸ ਦੇ ਵਿੱਚ ਪ੍ਰੈਜ਼ੈਂਟ ਕੀਤੇ ਜਾ ਰਹੇ ਹੈ। So lot of academic activities ਜਿਹੜੀਆਂ ਹੈ ਪਲਾਸਟਿਕ ਸਰਜਰੀ ਦੇ ਰਿਲੇਸ਼ਨ ਦੇ ਵਿੱਚ ਹੋਣਗੀਆਂ, ਤਾਂ ਕਿ ਅਸੀਂ ਸਾਰੇ ਆਪਣਾ ਜਿਹੜਾ ਐਕਸਪੀਰੀਅੰਸ ਹੈ ਪਲਾਸਟਿਕ ਸਰਜਰੀ ਦੀ ਡਿਫਰੈਂਟ ਟੈਕਨੀਕਸ ਦੇ ਬਾਰੇ ਇੱਕ ਦੂਜੇ ਨਾਲ ਸ਼ੇਅਰ ਕਰ ਸਕੀਏ, ਇੱਕ ਦੂਜੇ ਤੋਂ ਲਰਨ ਕਰ ਸਕੀਏ ਔਰ ਜਿਹੜੇ ਅਪਕਮਿੰਗ ਪਲਾਸਟਿਕ ਸਰਜਨਸ ਹੈ, ਨਵੇਂ ਪਲਾਸਟਿਕ ਸਰਜਨਸ ਹੈ, ਉਹਨਾਂ ਨੂੰ ਵੀ ਜਿਹੜਾ ਵਾ ਬੇਸਿਕ ਟੈਕਨੀਕਸ ਔਰ ਐਡਵਾਂਸ ਟੈਕਨੀਕਸ ਜਿਹੜੀਆਂ ਉਹ ਸਿਖਾਈਆਂ ਜਾ ਸਕਣ।
ਸਰ, ਚੀਫ ਗੈਸਟ ਜਿਹੜੇ ਤੁਹਾਡੇ ਕਿਹੜੇ ਹੋਣਗੇ ਉੱਥੇ?
ਸਾਡੀ ਜਿਹੜੀ ਕਾਨਫਰੰਸ ਦੀ ਇਨੋਗ੍ਰੇਸ਼ਨ ਹੈ ਉਹ 10th ਨਵੰਬਰ ਨੂੰ ਹੋਏਗੀ ਈਵਨਿੰਗ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਅਸੀਂ ਉਹਦੇ 'ਚ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਲੋਕਲ MLA ਔਰ ਲੋਕਲ ਬਾਡੀਜ਼ ਮਿਨਿਸਟਰ ਹੈ ਔਰ ਡਾਕਟਰ ਵੀ ਹੈ, ਉਹਨਾਂ ਨੂੰ ਬੁਲਾਇਆ ਤੇ ਪਲੱਸ ਦਿੱਲੀ ਤੋਂ ਡਾਕਟਰ ਗਿਆਨੀ ਹੈ, ਜੋ ਕਿ ਡਾਇਰੈਕਟਰ ਜਨਰਲ ਹੈਗੇ ਹੈ National Health Care Providers Association ਦੇ, ਉਹ ਆ ਰਹੇ ਹੈ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਸਪਾਲ ਸਿੰਘ ਸੰਧੂ, ਜੋ ਵਾਈਸ ਚਾਂਸਲਰ ਹੈ, ਉਸ ਵੀ ਸਾਡੇ ਗੈਸਟ ਆਫ ਆਨਰ ਹੋਣਗੇ।
ਸਰ, ਕਿੰਨੀ ਕੁ ਗੈਦਰਿੰਗ ਹੋਏਗੀ ਉੱਥੇ?
ਅਸੀਂ ਜਿਸ ਤਰ੍ਹਾਂ ਮੈਂ ਦੱਸਿਆ, 800 ਤਾਂ ਪਲਾਸਟਿਕ ਸਰਜਨਸ ਆ ਰਹੇ ਆ। ਉਸ ਤੋਂ ਬਾਅਦ ਅਸੀਂ ਉੱਥੇ ਟ੍ਰੇਡ ਐਗਜ਼ੀਬਿਸ਼ਨ ਵੀ ਲੱਗ ਰਹੀ ਹੈ, ਜਿਹਦੇ ਵਿੱਚ ਅਰਾਊਂਡ 200 ਟ੍ਰੇਡ ਐਗਜ਼ੀਬਿਟਰਸ ਜਿਹੜੇ ਹੈ ਉਹ ਪਾਰਟਿਸਿਪੇਟ ਕਰ ਰਹੇ ਹੈ।
ਸਰ, ਜਿਸ ਤਰ੍ਹਾਂ ਕਿ ਤੁਹਾਨੂੰ ਇੰਨਾ ਟਾਈਮ ਹੋ ਚੁੱਕਾ ਹੈ ਸਰ ਡਾਕਟਰੀ ਲਾਈਨ ਦੇ ਵਿੱਚ, ਕਿੰਨੀ ਕੁ ਤਬਦੀਲੀ ਦੇਖ ਚੁੱਕੇ ਹੋ ਸਰ ਪਹਿਲੇ ਨਾਲੋਂ ਹੁਣ ਤੱਕ?
ਦੇਖੋ, ਪਹਿਲੇ ਨਾਲੋਂ ਬਹੁਤ ਐਡਵਾਂਸਮੈਂਟਸ ਹੋਈਆਂ। ਜੇ ਮੈਂ ਪਲਾਸਟਿਕ ਸਰਜਰੀ ਦੀ ਗੱਲ ਕਰਾਂ ਤੇ ਪਲਾਸਟਿਕ ਸਰਜਰੀ ਦੇ ਵਿੱਚ ਪਹਿਲੇ ਬਹੁਤ ਘੱਟ ਪ੍ਰੋਸੀਜਰਸ ਹੁੰਦੇ ਸੀਗੇ, ਪਰ over a period of time ਜਿਹੜੀਆਂ, ਖਾਸ ਕਰ ਜਦੋਂ ਮਾਈਕਰੋਵਾਸਕੂਲਰ ਸਰਜਰੀ ਦੀ ਇੰਟਰੋਡਕਸ਼ਨ ਹੋਈ ਹੈ ਪਲਾਸਟਿਕ ਸਰਜਰੀ ਦੇ ਵਿੱਚ, ਤੇ ਉਹਦੇ ਨਾਲ ਜਿਹੜੀਆਂ ਪਲਾਸਟਿਕ ਸਰਜਰੀ ਦੇ ਵਿੱਚ, ਖਾਸ ਕਰ ਪਲਾਸਟਿਕ ਸਰਜਰੀ ਦਾ ਜਿਹੜਾ ਰੀਕਨਸਟਰਕਟਿਵ ਸਰਜਰੀ ਦਾ ਕੰਪੋਨੈਂਟ ਹੈ, ਉਹਦੇ 'ਚ ਬਹੁਤ ਜ਼ਿਆਦਾ ਐਡਵਾਂਸਮੈਂਟਸ ਹੋਈਆਂ, ਜਿਹਦੇ ਨਾਲ ਅਸੀਂ ਕੱਟੇ ਹੋਏ ਅੰਗ ਜਿਹੜੇ ਹੈ ਉਹ ਵਾਪਸ ਜੋੜ ਸਕਦੇ ਹਾਂ। ਅਸੀਂ ਕੈਂਸਰ ਤੋਂ ਬਾਅਦ ਜਿਹੜਾ ਪਾਰਟ ਬਾਡੀ ਦਾ ਨਿਕਲ ਜਾਂਦਾ ਹੈ, ਉਹਨੂੰ ਦੁਬਾਰਾ ਬਣਾ ਸਕਦੇ ਹਾਂ। ਔਰ ਇਸੇ ਤਰ੍ਹਾਂ ਟਰੋਮਾ ਤੋਂ ਬਾਅਦ, ਮਤਲਬ ਸੱਟਾਂ ਲੱਗਣ ਤੋਂ ਬਾਅਦ ਜੇ ਕੋਈ ਬਾਡੀ ਦੇ ਕਿਸੇ ਪਾਰਟ 'ਚੋਂ ਕੋਈ ਮਾਸ ਨਿਕਲ ਜਾਂਦਾ, ਹੱਡੀ ਨਿਕਲ ਜਾਂਦੀ ਹੈ, ਉਹਨੂੰ ਦੁਬਾਰਾ ਤੋਂ ਬਣਾਉਣਾ, ਉਹ ਸਾਰਾ ਪੋਸੀਬਲ ਹੋਇਆ। ਫਿਰ ਜੇ ਅਸੀਂ ਕਾਸਮੈਟਿਕ ਸਰਜਰੀ ਦੀ ਗੱਲ ਕਰੀਏ ਤਾਂ ਕਾਸਮੈਟਿਕ ਸਰਜਰੀ ਦੇ ਵਿੱਚ ਵੀ ਬਹੁਤ ਸਾਰੀਆਂ ਐਡਵਾਂਸਮੈਂਟਸ ਹੋਈਆਂ, ਜਿਸ ਤਰ੍ਹਾਂ ਕਿ ਲਾਈਪੋਸਕਸ਼ਨ, ਬਾਡੀ ਕੰਟੂਰਿੰਗ, ਰਾਈਨੋਪਲਾਸਟੀ। ਸੋ ਇਹ ਪ੍ਰੋਸੀਜਰਸ ਤਾਂ ਪਹਿਲੇ ਤੋਂ ਵੀ ਹੋ ਰਹੇ ਸੀ, ਲੇਕਿਨ ਇਹਨਾਂ 'ਚ ਫਰਦਰ ਰਿਫਾਈਨਮੈਂਟਸ ਆ ਗਈਆਂ, ਜਿਹਦੇ ਨਾਲ ਉਹ ਪ੍ਰੋਸੀਜਰਸ ਜਿਹੜੇ ਆ ਉਹ ਸੇਫ ਹੋ ਗਏ ਹੈ, ਰਿਜ਼ਲਟਸ ਬੈਟਰ ਹੋ ਗਏ ਹੈ। ਅਤੇ ਫਿਰ ਨਾਨ ਸਰਜੀਕਲ ਜਿਹੜੀਆਂ ਚੀਜ਼ਾਂ ਉਹ ਇੰਟਰੋਡਿਊਸ ਹੋ ਗਈਆਂ, ਜਿਸ ਤਰ੍ਹਾਂ ਕਿ ਬੋਟੋਕਸ ਹੈ, ਫਿਲਰਸ ਹੈ, ਥਰੈਡਸ ਹੈ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨਵੀਆਂ ਆਈਆਂ ਹੈ, ਜਿਹਦੇ ਕਰਕੇ ਜਿਹੜੇ ਰਿਜ਼ਲਟਸ ਹੈ ਕਾਸਮੈਟਿਕ ਪ੍ਰੋਸੀਜਰਸ ਦੇ ਉਹ ਬਹੁਤ ਇੰਪਰੂਵ ਹੋ ਗਏ ਹੈ। ਸੋ ਇਹਨਾਂ ਚੀਜ਼ਾਂ ਦੀਆਂ ਵੀ ਅਸੀਂ ਵਰਕਸ਼ਾਪ ਰੱਖੀਆਂ। ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਪਲਾਸਟਿਕ ਸਰਜਰੀ ਦੇ ਜਿਹੜੇ ਦੋ ਮੇਜਰ ਕੰਪੋਨੈਂਟ ਹੈ, ਰੀਕਨਸਟਰਕਟਿਵ ਸਰਜਰੀ ਔਰ ਕਾਸਮੈਟਿਕ ਸਰਜਰੀ, ਦੋਨਾਂ ਦੇ ਵਿੱਚ ਹੀ ਬਹੁਤ ਐਡਵਾਂਸਮੈਂਟਸ ਹੋਈਆਂ ਔਰ ਅਸੀਂ ਆਪਣੇ ਮਰੀਜ਼ਾਂ ਨੂੰ ਹੁਣ ਬਿਹਤਰ ਸਰਵਿਸਿਜ਼ ਜਿਹੜੀਆਂ ਮੈਂ ਉਹ ਪ੍ਰੋਵਾਈਡ ਕਰ ਸਕਦੇ ਹਾਂ, ਬਿਹਤਰ ਰਿਜ਼ਲਟਸ ਦੇ ਸਕਦੇ ਹਾਂ ਔਰ ਉਹਨਾਂ ਦੀ ਲਾਈਫ ਜਿਹੜੀ ਹੈ, ਉਹਦੀ ਕੁਆਲਿਟੀ ਆਫ ਲਾਈਫ ਜਿਹੜੀ ਹੈ, ਉਹਨੂੰ ਕਾਫੀ ਇੰਪਰੂਵ ਕਰ ਸਕਦੇ ਹਾਂ।
ਤੁਸੀਂ ਇਹ ਦੱਸ ਸਕਦੇ ਹੋ ਕਿ ਜਿਸ ਤਰ੍ਹਾਂ ਅਮਨਦੀਪ ਹਸਪੀਟਲ ਦੀ ਬ੍ਰਾਂਚ ਕਿੰਨੀਆਂ ਹੈਗੀਆਂ ਤੇ ਕਿਹੜੀ ਕਿਹੜੀ ਸਿਟੀ ਦੇ ਵਿੱਚ ਹੈ?
ਅਮਨਦੀਪ ਹਸਪੀਟਲ ਦੀ ਅੰਮ੍ਰਿਤਸਰ ਦੇ ਵਿੱਚ ਦੋ ਹਸਪੀਟਲਸ ਹੈ। ਮੇਨ ਅਮਨਦੀਪ ਹਸਪੀਟਲ ਹੈ ਔਰ ਅਮਨਦੀਪ ਮੈਡੀਸਿਟੀ ਹੈ। Then we have another hospital in Pathankot ਔਰ ਇੱਕ ਤਰਨਤਾਰਨ ਦੇ ਵਿੱਚ ਹੈਗਾ। ਇਸ ਤੋਂ ਇਲਾਵਾ ਅਸੀਂ ਅਮਨਦੀਪ ਹਸਪੀਟਲ OPD clinics run ਕਰਦਾ ਹੈ ਜੰਮੂ ਦੇ ਵਿੱਚ ਤੇ ਫਿਰੋਜ਼ਪੁਰ ਦੇ ਵਿੱਚ।
ਸਰ, ਜਿਸ ਤਰ੍ਹਾਂ ਅਮਨਦੀਪ ਹਸਪੀਟਲ ਦੇ ਵਿੱਚ ਹੋਰ ਵੀ ਕਿਸ ਤਰ੍ਹਾਂ ਦੇ ਇਲਾਜ ਕੀਤੇ ਜਾਂਦੇ, ਕਿ ਸਿਰਫ ਟੁੱਟੇ ਜਿਹੜੇ ਅੰਗਾਂ ਦਾ ਕਿ ਹੋਰ ਵੀ ਕੋਈ?
ਨਹੀਂ, ਦੇਖੋ, ਹੁਣ ਅਮਨਦੀਪ ਹਸਪੀਟਲ ਦੇ ਵਿੱਚ ਜਿਹੜਾ ਸਾਡਾ ਮੇਨ ਹਸਪੀਟਲ ਹੈ, ਉਹਦੇ ਵਿੱਚ ਆਰਥੋਪੈਡਿਕਸ ਡਿਪਾਰਟਮੈਂਟ ਹੈ, ਪਲਾਸਟਿਕ ਸਰਜਰੀ ਡਿਪਾਰਟਮੈਂਟ ਹੈ, ਜਨਰਲ ਸਰਜਰੀ ਹੈ, ਨਿਊਰੋ ਸਰਜਰੀ ਹੈ, ਸਪਾਈਨ ਦੀ ਸਰਜਰੀ ਬਹੁਤ ਹੁੰਦੀ ਹੈ ਔਰ ENT department ਹੈ। ਅਮਨਦੀਪ ਮੈਡੀਸਿਟੀ ਦੇ ਵਿੱਚ ਇਹਨਾਂ ਤੋਂ ਇਲਾਵਾ ਜਿਹੜਾ ਮੇਜਰ ਡਿਪਾਰਟਮੈਂਟਸ ਹੈ ਉਹ ਕਾਰਡੀਓਲੋਜੀ ਹੈ, ਨੈਫਰੋਲੋਜੀ ਹੈ, ਨਿਊਰੋਲੋਜੀ ਹੈ। ਸੋ ਆਲਮੋਸਟ ਕਹਿ ਲਓ ਕਿ now we are multi speciality hospital.
Sir, ਕੁਝ ਕਹਿਣਾ ਚਾਹੁੰਦੇ ਜਿਸ ਦਰਸ਼ਕ ਦੇਖ ਰਹੇ ਤੁਹਾਨੂੰ?
ਦੇਖੋ, ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਪਲਾਸਟਿਕ ਸਰਜਰੀ ਨੂੰ ਲੋਕ ਸਿਰਫ ਇਹ ਨਾ ਸਮਝਣ ਕਿ ਇਹ ਸਿਰਫ ਕਾਸਮੈਟਿਕ ਸਰਜਰੀ ਹੀ ਹੁੰਦੀ ਹੈ। ਕਾਸਮੈਟਿਕ ਸਰਜਰੀ ਇੱਕ ਇਹਦਾ ਇੱਕ ਕੰਪੋਨੈਂਟ ਹੈ। ਉਹਦੇ ਇਲਾਵਾ ਜਿਹੜੀ ਪਲਾਸਟਿਕ ਸਰਜਰੀ ਹੈ, ਉਹਦਾ ਰੋਲ ਜਿਹੜਾ ਹੈ ਉਹ ਟਰਾਮਾ ਦੇ ਕੇਸਿਸ ਦੇ ਵਿੱਚ, ਐਕਸੀਡੈਂਟ ਕੇਸਿਸ ਦੇ ਵਿੱਚ, ਕੈਂਸਰ ਦੇ ਕੇਸਿਸ ਦੇ ਵਿੱਚ, ਬਰਨਸ ਦੇ ਕੇਸਿਸ ਦੇ ਵਿੱਚ ਔਰ ਖਾਸ ਕਰ ਜਿਹੜੇ ਪੁਰਾਣੇ ਜ਼ਖਮ ਹੋ ਜਾਂਦੇ ਆ, ਠੀਕ ਨਹੀਂ ਹੁੰਦੇ, ਉਹਨਾਂ ਚੀਜ਼ਾਂ ਦੇ ਵਿੱਚ ਵੀ ਬਹੁਤ ਇੰਪੋਰਟੈਂਟ ਰੋਲ ਹੈ। ਸੋ ਪਲਾਸਟਿਕ ਸਰਜਰੀ ਨੂੰ ਸਿਰਫ ਇਹ ਨਾ ਸਮਝਿਆ ਜਾਏ ਕਿ ਇਹ ਲੋਕਾਂ ਨੂੰ ਸਿਰਫ ਸੋਹਣੇ ਕਰਨ ਲਈ ਕੀਤੀ ਜਾਂਦੀ ਹੈ, ਪਰ ਉਹਦੇ ਇਲਾਵਾ ਵੀ ਅਸੀਂ ਬਹੁਤ ਸਾਰੀਆਂ ਜਿਹੜੀਆਂ ਵਿਕ੍ਰਿਤੀਆਂ, ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਉਹਨਾਂ ਨਾਲ ਪੈਦਾ ਹੋ ਜਾਂਦੀਆਂ, ਉਹਨਾਂ ਦਾ ਵੀ ਇਲਾਜ ਜਿਹੜਾ ਉਹ ਪਲਾਸਟਿਕ ਸਰਜਰੀ ਦੇ ਰਾਹੀਂ।